ਹਾਂਜੀ ਬਾਬੇ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਬਾਈ ਸਾਰੇ ਵੀਰਾਂ ਦੇ, ਚੜ੍ਹਦੇ ਪੰਜਾਬ ਵਾਲੇ, ਲਹਿੰਦੇ ਪੰਜਾਬ ਵਾਲੇ ਤੇ ਜਿੰਨੇ ਵੀ ਐਨ ਆਰ ਆਈ ਭਰਾ ਆਪਾਂ ਨੂੰ ਦੇਖਦੇ ਆ, ਸਾਰਿਆਂ ਨੂੰ ਬਾਈ ਦਿਲੋਂ ਸਤਿ ਸ੍ਰੀ ਅਕਾਲ ਆ ਤੇ ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਬਾਈ ਜੀ। ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ ਵੀਰ? ਅਰਦਾਸ ਕਰਦੇ ਆ ਵੀ ਸੱਚੇ ਪਾਤਸ਼ਾਹ ਮਹਾਰਾਜ ਸੁੱਖ ਸ਼ਾਂਤੀ ਰੱਖੀ ਸਾਰੇ ਭਰਾਵਾਂ ਦੇ ਪਰਿਵਾਰਾਂ ਤੇ, ਜਾਨਵਰ, ਪੰਛੀ, ਬਾਲ ਬੱਚਿਆਂ, ਫਸਲ ਬਾੜੀ ਦੇ ਸਭ ਠੀਕ ਠਾਕ ਰਵੇ। ਤੇ ਆਹ ਇੱਕ ਤੁਸੀਂ ਛੋਟੀ ਜਿਹੀ ਸ਼ੀਸ਼ੀ ਮੇਰੇ ਹੱਥ 'ਚ ਦੇਖ ਰਹੇ ਹੋ। ਸ਼ੀਸ਼ੀ ਛੋਟੀ ਆ ਪਰ ਇਹਦੇ ਕਾਰਨਾਮੇ ਬਹੁਤ ਵੱਡੇ ਆ। ਜਿਵੇਂ ਕਹਿੰਦੇ ਹੁੰਦੇ ਨਾ, ਜਿੰਨੀ ਨਿੱਕੀ ਓਨੀ ਤਿੱਖੀ, ਤੇ ਉਹ ਗੱਲ ਆ ਬਾਈ। ਇਹ ਇਹ ਸ਼ੀਸ਼ੀ ਕਬੂਤਰਾਂ ਦੀ ਡੀਵਰਮਿੰਗ ਦੇ ਨਾਲ ਰਿਲੇਟਡ ਆ। ਜਿਵੇਂ ਮੰਨ ਲਓ ਆਪਾਂ ਕਬੂਤਰਾਂ ਨੂੰ ਹਰ ਤਿੰਨ ਮਹੀਨੇ ਬਾਅਦ ਡੀਵਰਮ ਕਰਦੇ ਹਾਂ, ਹੈ ਨਾ? ਕੋਈ ਡਾਕਟਰ ਨਾਲ ਕਰਦਾ, ਕੋਈ ਜੀ ਪੈਟ ਨਾਲ ਕਰਦਾ, ਕੋਈ ਬਾਹਰਲੀਆਂ ਗੋਲੀਆਂ ਨਾਲ ਕਰਦਾ, ਕੋਈ ਕਿਸੇ ਨਾਲ ਕਰਦਾ, ਕੋਈ ਕਿਸੇ ਨਾਲ ਕਰਦਾ, ਠੀਕ ਆ। ਆਹ ਨੀਲੇ ਦੇਖ ਲਓ, ਬੱਚੇ ਹੋ ਗਏ ਪੂਰੇ ਕਾਇਮ ਦੋਨੇ। ਤੇ ਉਹ ਬਾਈ ਆਪਾਂ ਕਰਦੇ ਹਾਂ ਤਿੰਨ ਮਹੀਨੇ ਬਾਅਦ। ਤਿੰਨ ਮਹੀਨੇ ਦਾ ਟਾਈਮ ਪੀਰੀਅਡ ਬਹੁਤ ਹੋ ਜਾਂਦਾ, ਕਿਉਂਕਿ ਤਿੰਨ ਮਹੀਨੇ ਦੇ ਵਿੱਚ ਫਿਰ ਕਬੂਤਰ ਆਪਾਂ ਕਬੂਤਰਾਂ ਨੂੰ ਮੰਨ ਲਓ ਕੇਰੀ ਵੀ ਪਾਉਂਦੇ ਹਾਂ, ਮਿੱਟੀ ਵੀ ਪਾਉਂਦੇ ਹਾਂ, ਹੈ ਨਾ? ਅਤੇ ਕਬੂਤਰ ਕਈ ਵਾਰੀ ਬਿੱਠਾਂ ਬੁੱਠਾਂ ਨੂੰ ਵੀ ਮੂੰਹ ਮਾਰ ਜਾਂਦੇ ਆ ਅਤੇ ਕਬੂਤਰ ਚੁਗ ਜਾਂਦੇ ਆ ਬਾਈ, ਅਤੇ ਮੜੱਪ ਜਿਹੜੇ ਆ ਮੱਲੋ ਮੱਲੀ ਬਣ ਜਾਂਦੇ ਆ ਕਬੂਤਰਾਂ ਦੇ ਅੰਦਰ। ਅਤੇ ਇਸ ਕਰਕੇ ਤਿੰਨ ਮਹੀਨੇ ਬਾਅਦ ਆਪਾਂ ਜਿਹੜੀ ਉਹ ਦੂਜੀ ਕਰਨੀ ਆ ਡੀਵਰਮਿੰਗ, ਵਧੀਆ ਵੱਡੀ ਡੀਵਰਮਿੰਗ ਕਰਨੀ ਆ। ਉਹ ਵੀ ਵੀਡੀਓ ਪਾਈ ਹੋਈ ਆ, ਦੇਖ ਲਿਓ, ਚੈੱਕ ਕਰ ਲਿਓ। ਅਤੇ ਹਰੇਕ ਮਹੀਨੇ ਬਾਅਦ, ਜਿਵੇਂ ਮੰਨ ਲਓ ਅੱਜ ਤਰੀਕ ਆ ਇੱਕ, ਇੱਕ ਤਰੀਕ ਤੋਂ ਲਾ ਲਓ ਜਾਂ ਜਿੰਨੀ ਤੋਂ ਵੀ ਤੁਸੀਂ ਲਾਉਣਾ, ਦੁਬਾਰੇ ਉੱਨੀ ਤਰੀਕ ਨੂੰ ਹੀ ਫੇਰ, ਜਿਵੇਂ ਅੱਜ ਲਾ ਲਓ ਚਾਰ ਆ, ਦੁਬਾਰੇ ਚਾਰ ਤਰੀਕ ਨੂੰ ਫੇਰ, ਜਾਂ ਪੰਜ ਆ, ਪੰਜ ਨੂੰ ਫੇਰ, ਹੈ ਨਾ? ਜਾਣੀ ਇੱਕ ਮਹੀਨੇ ਬਾਅਦ ਬਾਈ ਤੁਸੀਂ ਆਹ ਸ਼ੀਸ਼ੀ ਲਿਆਉਣੀ ਆ। ਅਠਾਰਾਂ ਉੱਨੀ ਕੁ ਰੁਪਏ ਦੀ ਸ਼ੀਸ਼ੀ ਆ। ਇਹਦਾ ਇੱਥੇ ਪ੍ਰਿੰਟ ਰੇਟ ਵੀ ਹੋਊਗਾ। ਇਹ ਆਹ ਸੀਗਾ, ਖੜ੍ਹ ਜਾ, ਦੇਖਦੇ ਹਾਂ ਆਪਾਂ। ਇਹ ਇਹਦੇ 'ਤੇ ਲਿਖਿਆ ਵਾ ਕਿੰਨਾ, ਇਕਾਹਠ ਰੁਪਈਏ, ਪਰ ਇਹ ਇਕਾਹਠ ਦੀ ਨਹੀਂ ਹੈਗੀ, ਇਹ ਮੈਨੂੰ ਲੱਗਦਾ ਬਾਈ ਇਹ ਸਸਤ ਕੋਈ ਆ, ਵੀਹ ਬਾਈ ਕੁ ਰੁਪਏ ਦੀ ਕੋਈ ਆ ਇਹ। ਅਤੇ ਇਹ ਤੁਸੀਂ ਲੈ ਕੇ ਆਉਣੀ ਆ ਅਲਵਿੰਡਾ ਜੋਲ ਐਂਡ ਇਹਦੇ ਵਿੱਚ ਆ ਦੇਖੋ ਆਈਵਰਮੈਕ ਦਾ ਸਾਲਟ ਆ। ਕੱਲੀ ਅਲਵਿੰਡਾ ਜੋਲ ਨਹੀਂ ਲਿਆਉਣੀ ਜਾਂ ਕੱਲੀ ਜੈਂਟਲ ਨਹੀਂ ਲਿਆਉਣੀ, ਇਹਦੇ ਵਿੱਚ ਆਈਵਰਮੈਕ ਦਾ ਸਾਲਟ ਹੋਣਾ ਚਾਹੀਦਾ। ਦੇਖੋ, ਅਲਵਿੰਡਾ ਜੋਲ ਐਂਡ ਆਈਵਰਮੈਕਸਨ, ਠੀਕ ਆ। ਇਹ ਬੱਚਿਆਂ ਵਾਲੀ ਹੁੰਦੀ ਆ, ਜਦੋਂ ਮੰਨ ਲਓ ਆਪਾਂ ਜਵਾਕ ਨਿਆਣੇ, ਜਦੋਂ ਬੱਚੇ ਆਪਣੇ ਦੰਦ ਵਗੈਰਾ ਕਿਰਚਦੇ ਆ, ਹੈ ਨਾ, ਅਤੇ ਉਹਨਾਂ ਨੂੰ ਇਹ ਦੇਣ ਵਾਸਤੇ ਹੁੰਦੀ ਆ।
ਇਹ ਤੁਸੀਂ ਲਿਆਉਣੀ ਆ ਹਰ ਇੱਕ ਮਹੀਨੇ ਬਾਅਦ, ਜਾਣੀ ਸਾਲ ਦੇ ਵਿੱਚ ਬਾਰਾਂ ਮਹੀਨਿਆਂ ਤਾਂ ਬਾਰਾਂ ਵਾਰੀ ਇਹ ਦਵਾਈ ਦੇਣੀ ਹੈ। ਅਤੇ ਦੂਜੀ ਆਪਾਂ ਤਿੰਨਾਂ ਮਹੀਨਿਆਂ ਬਾਅਦ ਕਰਦੇ ਹਾਂ ਡੀਵਰਮ, ਉਹ ਚਾਰ ਵਾਰੀ ਹੋ ਜਾਂਦੀ, ਚਾਰ ਤੀਏ ਬਾਰਾਂ, ਹੈ ਨਾ, ਤਿੰਨ ਮਹੀਨੇ ਬਾਅਦ। ਅਤੇ ਇਹ ਬਾਈ ਵਰਤਣ ਦਾ ਤਰੀਕਾ ਕੀ ਆ? ਦੋ ਤੋਂ ਸਵਾ ਦੋ ਅਤੇ ਢਾਈ ਦੇ ਲੀਟਰ ਦੇ ਵਿੱਚ ਵਿੱਚ ਪਾਣੀ ਲੈਣਾ, ਯਾਨੀ ਦੋ ਤੋਂ ਘੱਟ ਨਾ ਹੋਵੇ, ਢਾਈ ਤੋਂ ਵੱਧ ਨਾ ਹੋਵੇ, ਠੀਕ ਆ। ਦੋ ਹੋ ਜੇ, ਸਵਾ ਦੋ ਹੋ ਜੇ, ਢਾਈ ਲੀਟਰ ਹੋ ਜੇ, ਉਹਦੇ ਵਿੱਚ ਇਹ ਪੂਰੀ ਦਸ ਐਮ ਐਲ ਸ਼ੀਸ਼ੀ ਆ, ਪੂਰੀ ਪਾ ਦੇਣੀ ਆ ਤੁਸੀਂ, ਠੀਕ ਆ। ਇਹਦੇ ਵਿੱਚ ਖੰਡ ਵਗੈਰਾ ਵੀ ਪਾ ਸਕਦੇ ਹੋ ਜੇ ਪਾਉਣੀ ਆ, ਸ਼ੱਕਰ, ਗੁੜ ਜਾਂ ਕੋਈ ਪਤਾਸੇ ਵੈਸੇ ਪਾ ਦੋ ਤਾਂ ਬਾਹਲੀ ਵਧੀਆ ਗੱਲ ਆ, ਕਿਉਂਕਿ ਪਤਾਸਿਆਂ ਦਾ ਨਾਲ ਤਾਂ ਜਲਾਬ ਲੱਗ ਜਾਂਦਾ ਹੁੰਦਾ, ਪਤਾਸਿਆਂ ਦੇ ਵਿੱਚ ਮਿੱਠਾ ਸੋਡੇ ਦੇ ਬਣੇ ਹੁੰਦੇ ਨਾ, ਨਾਲੇ ਜਲਾਬ ਲੱਗ ਜਾਂਦਾ ਅਤੇ ਨਾਲੇ ਬਈ ਉਹ ਵਧੀਆ ਹੁੰਦੇ। ਪਤਾਸੇ ਪਾ ਲਓ ਘੋਲ ਕੇ, ਮਿੱਠਾ ਹੋ ਜਾਂਦਾ। ਅਤੇ ਇਹ ਤੁਸੀਂ ਮੰਨ ਲਓ ਭੁੱਖੇ ਕਬੂਤਰਾਂ ਨੂੰ ਵੀ ਲਾ ਸਕਦੇ ਆ, ਜਿਵੇਂ ਦਾਣਾ ਪਾ ਤਾ, ਦਾਣੇ ਤੋਂ ਬਾਅਦ ਜਿਵੇਂ ਭੁ ਪਿਆਸੇ ਆ, ਸਵੇਰੇ ਪਾਣੀ ਪਹਿਲਾਂ ਚੱਕ ਲੈਣਾ, ਮੁੜ ਕੇ ਦਾਣਾ ਪਾਉਣਾ, ਮੁੜ ਕੇ ਦਾਣੇ ਤੋਂ ਬਾਅਦ ਜਦੋਂ ਕਬੂਤਰ ਮੰਨ ਲਓ ਗੇੜੇ ਗੂੜੇ ਦੇਣ ਲੱਗ ਗਏ ਤੁਹਾਡੇ ਆਸੇ ਪਾਸੇ, ਜਿੱਥੇ ਮੰਨ ਕੇ ਚੱਲੋ ਪਾਣੀ ਪਿਆ ਹੁੰਦਾ ਹੈ ਨਾ, ਜਾਂ ਮੰਨ ਲਓ ਜਾਲੀਆਂ ਜੂਲੀਆਂ ਦੇ ਉਦੋਂ ਤੁਸੀਂ ਪਾਣੀ ਰੱਖ ਦਿਓ, ਉਦੋਂ ਇਹ ਦਵਾਈ ਪਾ ਕੇ ਵਿੱਚ ਪਾਣੀ ਰੱਖ ਸਕਦੇ ਆ, ਕੋਈ ਚੱਕਰ ਨਹੀਂ ਵੀ ਭੁੱਖਿਆਂ ਨੂੰ ਜਾਂ ਰੱਜਿਆਂ ਨੂੰ, ਇਹਦੇ ਨਾਲ ਕੋਈ ਮਤਲਬ ਨਹੀਂ, ਠੀਕ ਆ। ਇਹਦੇ ਨਾਲ ਕੀ ਹੋਊਗਾ? ਨਾਲ ਤਾਂ ਪੋਟੇ ਪੱਟ ਵਾਲੇ ਮੜੱਪ ਮਰਨਗੇ ਅਤੇ ਨਾਲੇ ਬਾਈ ਜਿਹੜੇ ਮੜੱਪ ਪੇਟੀ 'ਚ ਹੁੰਦੇ ਉਹ ਵੀ ਨਿਕਲ ਜਾਣਗੇ ਅਤੇ ਕਬੂਤਰ ਬਾਈ ਤੁਹਾਡੇ ਨੌ ਬਰ ਨੌ ਰਹਿਣਗੇ, ਤੰਦਰੁਸਤ ਰਹਿਣਗੇ। ਇਹ ਪਾਉਣ ਤੋਂ ਬਾਅਦ ਤੁਸੀਂ ਤਿੰਨ ਦਿਨ ਲਗਾਤਾਰ ਲੀਵਰ ਟੋਨਿਕ ਪਾ ਦਿਓ ਅਤੇ ਉਹ ਤੋਂ ਬਾਅਦ ਤਿੰਨ ਦਿਨ ਲਗਾਤਾਰ ਆਪਣੀ ਐਂਟੀਬਾਇਓਟਿਕ ਪਾ ਦਿਓ, ਕੋਈ ਚੱਕਰ ਨਹੀਂ, ਠੀਕ ਆ। ਅਤੇ ਜਿਹੜੀ ਹਾਈਟੈਕ ਆ, ਹਾਈਟੈਕ ਇੱਕ ਬਹੁਤ ਵਧੀਆ ਚੀਜ਼ ਆ। ਉਹ ਐਡੀ ਐਵੇਂ ਕਹੀ ਜਾਂਦੇ ਲੋਕ ਵਿੱਚ ਵੀ ਉਹ ਆ ਸਖਤ ਆ, ਨਾ ਜ਼ਿਆਦਾ ਆ ਨਾ ਤੇਜ਼ ਆ, ਨਹੀਂ ਐਡੀ ਬਾਈ ਤੇਜ਼। ਉਹ ਤਾਂ ਤੁਸੀਂ ਹਰੇਕ ਦਸ ਦਿਨ ਬਾਅਦ ਕਬੂਤਰਾਂ ਨੂੰ ਪਾ ਸਕਦੇ ਹੋ, ਜਿਹੜੀ ਆਪਣੀ ਉਹ ਆ ਹਾਈਟੈਕ ਆ, ਠੀਕ ਆ। ਅਤੇ ਕੋਈ ਚੱਕਰ ਨਹੀਂ ਹੈਗਾ। ਹਾਈਟੈਕ ਵਾਲੀ ਨੇ ਮੇਰੇ ਵੀਡੀਓ ਕਈ ਪਾਈਆਂ ਤਿੰਨ ਹਜ਼ਾਰ, ਉਹ ਤੁਸੀਂ ਦੇਖ ਸਕਦੇ ਹੋ, ਠੀਕ ਆ। ਇਹ 'ਤੇ ਇਹਦੀ ਸਮਝ ਲੱਗ ਗਈ ਵੀਰੇ? ਇੱਥੋਂ ਤੱਕ ਸਾਰਾ ਲੱਗ ਗਿਆ ਨਾ, ਕਲੀਅਰ ਹੋ ਗਿਆ। ਇਹ ਸ਼ੀਸ਼ੀ ਲਿਆਉਣੀ ਆ, ਹਰ ਇੱਕ ਮਹੀਨੇ ਬਾਅਦ ਕਬੂਤਰਾਂ ਨੂੰ ਪਾਉਣੀ ਆ, ਦੋ ਤੋਂ ਢਾਈ ਲੀਟਰ ਪਾਣੀ ਦੇ ਵਿੱਚ ਇਹ ਪਾ ਕੇ ਅਤੇ ਆਪਣੇ ਕਬੂਤਰਾਂ ਨੂੰ ਤੁਸੀਂ ਰੱਖ ਦੇਣਾ ਪਾਣੀ ਪੀਣ ਵਾਸਤੇ। ਦਾਣੇ ਖਾਧੇ ਹੋਣ, ਭੁੱਖੇ ਹੋਣ, ਕੋਈ ਇਹਦੇ ਨਾਲ ਕੋਈ ਐਡਾ ਚਾਂਸ ਨਹੀਂ ਹੈਗਾ, ਚੱਕਰ ਨਹੀਂ ਹੈਗਾ, ਠੀਕ ਹੈ ਜੀ। ਇਹ ਮਤਲਬ ਹੋ ਜਾਂਦੀ ਆ ਇੱਕ ਤਰ੍ਹਾਂ ਦੀ mini deworm, deworming, mini deworming ਹੋ ਜਾਂਦੀ ਆ। ਉਸ ਤੋਂ ਬਾਅਦ ਜਿਵੇਂ ਹੁਣ ਬੱਚੇ ਕੱਢੇ ਹੋਏ ਆ, ਬੱਚੇ ਬੈਠੇ ਆ, ਆਹ ਦੇਖੋ ਇਹ ਕੀ ਆ? ਇਹ ਹੈਗੀ ਆ ਸ਼ੰਖ ਪੁਸ਼ਪੀ, ਇਹ ਛੋਟੇ ਬੱਚਿਆਂ ਨੂੰ ਡਾਇਰੈਕਟ ਵੀ ਦੇ ਸਕਦੇ, ਜਿਵੇਂ ਆਹ ਬੱਚੇ ਸਾਹਮਣੇ ਬੈਠੇ ਆ, ਐਡੇ ਐਡੇ ਆਹ ਬੈਠੇ ਆ, ਆਹ ਬੈਠੇ ਆ ਡੱਬੇ ਬੱਚੇ ਦੋ, ਹੈ ਨਾ, ਐਡੇ ਐਡੇ ਉਹ ਸਾਹਮਣੇ ਬੈਠੇ ਆ। ਇਹਨਾਂ ਨੂੰ ਤੁਸੀਂ ਮਤਲਬ ਤਿੰਨ ਤੋਂ ਪੰਜ ਬੂੰਦਾਂ ਦਸ ਪੰਦਰਾਂ ਐਮ ਐਲ ਪਾਣੀ 'ਚ ਪਾ ਕੇ ਵੀ ਦੇ ਸਕਦੇ ਹੋ। ਅਤੇ ਇਹ ਤੁਸੀਂ ਮੰਨ ਲਓ ਜਿਵੇਂ ਆਹ ਆਪਣੇ ਇੱਧਰ ਕੁੱਜੇ ਪਾਣੀ ਵਾਲੇ ਪਏ ਆ, ਇਹਦੇ ਵਿੱਚ ਵੀ ਦੋ ਢਾਈ ਐਮ ਐਲ ਪਾ ਸਕਦੇ ਹੋ ਇੱਕ ਲੀਟਰ ਪਾਣੀ ਦੇ ਵਿੱਚ, ਠੀਕ ਆ। ਇਹ ਬਾਈ ਇੱਕ ਐਡੀ ਤਾਕਤਵਰ ਚੀਜ਼ ਆ ਯਾਦਾਸ਼ਤ ਵਾਸਤੇ, ਬੱਚਿਆਂ ਦੀ ਦਿਮਾਗ ਤੇਜ਼ ਕਰਨ ਵਾਸਤੇ ਬਹੁਤ ਹੀ ਵਧੀਆ ਚੀਜ਼ ਆ। ਅਗਸਤ ਦੋ ਹਜ਼ਾਰ ਛੱਬੀ ਤੱਕ ਇਹਦੀ ਡੇਟ ਆ, ਇੱਕ ਸੌ ਪੰਦਰਾਂ ਰੁਪਏ ਰੇਟ ਆ ਇਹਦਾ, ਅਤੇ ਇਹ ਮੇਰੇ ਹਿਸਾਬ ਨਾਲ ਸਸਤੀ ਹੋਈ ਆਈ ਸੀ। ਅਤੇ ਦੋ ਸੌ ਐਮ ਐਲ ਉਹ ਦੇਖ ਨੈੱਟ ਵੱਲੋਂ ਦੋ ਸੌ ਐਮ ਐਲ ਪਲੱਸ ਸੌ ਐਮ ਐਲ ਫਰੀ, ਤਿੰਨ ਸੌ ਐਮ ਐਲ ਹੋ ਗਿਆ ਇਹਦੇ ਵਿੱਚ ਪੰਜਾਹ ਪਰਸੈਂਟ ਐਕਸਟਰਾ। ਵੈਜਨਾਥ ਦੀ ਤੁਸੀਂ ਲੈ ਕੇ ਆਉਣੀ ਆ। ਦੇਖੋ, ਦੋ ਸੌ ਐਮ ਐਲ ਪਲੱਸ ਸੌ ਐਮ ਐਲ ਇਹਦੇ ਵਿੱਚ ਵੀ ਲਿਖਿਆ ਵਾ, ਅਸਲੀ ਆਯੁਰਵੈਦ। ਮਤਲਬ ਬਾਈ ਐਡੀ ਤਕੜੀ ਚੀਜ਼ ਆ ਇਹ ਨਾ ਬੱਚਿਆਂ ਦੇ ਦਿਮਾਗ ਤੇਜ਼ ਕਰਨ ਨੂੰ। ਜੇ ਮੰਨ ਲਓ ਆਪਾਂ ਛੋਟੇ ਬੱਚੇ ਬਹਾਉਣ ਲੱਗ ਗਏ ਛਤਰੀਆਂ 'ਤੇ, ਅਤੇ ਬੱਚਾ ਘਰ ਨਹੀਂ ਭੁੱਲਦਾ ਗਿਆ, ਠੀਕ ਆ, ਬੱਚਾ ਘਰ ਨਹੀਂ ਭੁੱਲਦਾ ਬਾਈ, ਐਨ ਵਧੀਆ ਪੂਰਾ ਸਿੱਧਾ ਤੁਹਾਡਾ ਬੱਚਾ ਘਰੇ ਆਊ। ਜਿਵੇਂ ਹੁਣ ਮੰਨ ਲਓ ਆਹ ਐਡੇ ਐਡੇ ਬੱਚੇ ਹਜੇ ਮੈਂ ਬਹਾਉਣ ਲੱਗਿਆ, ਇਹਨਾਂ ਨੂੰ ਮੈਂ ਬਹਾ ਦਿੰਦਾ, ਹਜੇ ਉੱਡਦੇ ਤਾਂ ਹੈ ਨਹੀਂ ਇਹ, ਜਾਣੀ ਐਡੇ ਐਡੇ ਆਪਾਂ ਬਹਾ ਲਈਦੇ ਆ। ਕੱਲ੍ਹ ਨੂੰ ਬਹਾਵਾਂਗੇ, ਕੱਲ੍ਹ ਨੂੰ ਤੁਹਾਨੂੰ ਛਤਰੀ 'ਤੇ ਨਾ ਇਹਨਾਂ ਨੂੰ ਬਹਾਉਂਦਿਆਂ ਦੀ ਮੈਂ ਵੀਡੀਓ ਬਣਾ ਕੇ ਪਾਊਂਗਾ। ਕੱਲ੍ਹ ਨੂੰ ਵਿਹਲੇ ਹੀ ਆ ਘਰੇ, ਛੁੱਟੀ ਆ ਕੱਲ੍ਹ ਨੂੰ। ਉਹ ਡੱਬੀ ਨੇ ਦੁਬਾਰੇ ਫੇਰ ਧਰ ਲਿਆ ਆਂਡੇ, ਦੋ ਬੱਚੇ ਮੈਂ ਡੱਬੇ ਲੈ ਗਿਆ ਚੱਕ ਕੇ। ਇੱਥੇ ਡੱਬੇ ਗਿਣਾ ਹੁਣ ਤੈਨੂੰ ਡੱਬੇ ਗਿਣਾਉਣਾ ਕਿੰਨੇ ਆ, ਦੇਖੋ ਇੱਕ ਮਿੰਟ। ਆਹ ਤਾਂ ਦੋ ਛੋਟੇ ਬੱਚੇ ਹੋਏ ਡੱਬੇ ਤਾਂ ਬਾਅਦ ਚ ਗਿਣਾਂਗੇ। ਇੱਕ ਉਹ ਬੈਠੀ ਕਬੂਤਰੀ ਡੱਬੀ ਖੂੰਜੇ 'ਚ, ਅਤੇ ਇੱਕ ਆਹ ਬੈਠੀ ਡੱਬੀ ਦੋ, ਇੱਕ ਇਹਦੇ ਨਾਲ ਹੀ ਬੈਠੀ ਨੀਲੀ ਡੱਬੀ ਤਿੰਨ, ਇੱਕ ਉਹ ਉੱਤੇ ਬੈਠੀ ਕਾਲੀ ਡੱਬੀ ਚਾਰ, ਉਹਦੇ ਨਾਲ ਪਰੇ ਬੈਠਾ ਨੀਲਾ ਡੱਬਾ ਕਬੂਤਰ ਪੰਜ, ਅਤੇ ਦੋ ਉਹ ਬੈਠੇ ਆ ਖੂੰਜੇ 'ਚ ਲਾਲ ਡੱਬੀ ਕਬੂਤਰੀ ਨੀਲਾ ਡੱਬਾ ਕਬੂਤਰ ਸੱਤ, ਅਤੇ ਇੱਕ ਆਹ ਬੈਠਾ ਕਬੂਤਰ ਲਾਲ ਡੱਬਾ ਉਹਦੇ ਜਾਂਦਾ ਅੱਠ, ਅਤੇ ਆਹ ਲਾਲ ਡੱਬੀ ਨੌ, ਅਤੇ ਨੌ ਅਤੇ ਨੌ, ਅਤੇ ਆਹ ਲਾਲ ਨੀਲਾ ਡੱਬਾ ਕਬੂਤਰ ਦਸ, ਅਤੇ ਇੱਕ ਉਹ ਬੈਠੀ ਆ ਲਾਲ ਡੱਬੀ ਕਬੂਤਰੀ ਗਿਆਰਾਂ, ਅਤੇ ਆਹ ਖੱਚ ਕਾਲਾ ਡੱਬਾ ਕਬੂਤਰ ਇੱਧਰ ਰਹਿ ਗਿਆ ਸੀ ਬਾਰਾਂ। ਬਾਰਾਂ ਬਾਈ ਨੀਲੇ ਡੱਬੇ ਆ ਇੱਥੇ ਆਪਣੇ ਕਬੂਤਰ ਕਬੂਤਰੀਆਂ, ਅਤੇ ਆਹ ਦੋ ਨਿੱਕੇ ਬੱਚੇ ਜਿਹੜੇ ਹੁਣ ਨਿਕਲੇ ਆ। ਠੀਕ ਹੈ ਮੇਰੇ ਭਰਾ, ਇਹਨਾਂ ਦਾ ਤੁਹਾਨੂੰ ਲੱਗ ਗਿਆ ਨਾ ਪਤਾ, ਇਹਦੇ ਬਾਰੇ ਵੀ ਲੱਗ ਗਿਆ ਅਤੇ ਇਹਦੇ ਬਾਰੇ ਵੀ ਲੱਗ ਗਿਆ, ਠੀਕ ਆ। ਅਤੇ ਇੱਕ ਭਰਾ ਬਾਈ ਉਹਨੇ ਮੈਨੂੰ ਲੱਗਦਾ ਸ਼ਾਇਦ ਅੱਜ ਆਪਣਾ ਚੈਨਲ ਵੀ ਸਬਸਕ੍ਰਾਈਬ ਕੀਤਾ ਬਾਈ ਕੋਲੇ ਆਪਣਾ, ਉਹਨੇ ਮੈਨੂੰ ਪੁੱਛਿਆ ਸੀ ਵੀ ਹਾਈਟੈਕ ਬਾਈ, ਹਾਈਟੈਕ ਵੈਸੇ ਮੈਂ ਉਹਨੂੰ ਦੱਸਤਾ ਸੀ, ਮੈਂ ਦੁਬਾਰੇ ਚਲੋ ਫੇਰ ਦੱਸ ਦਿੰਦਾ। ਜਿਹੜੀ ਹਾਈਟੈਕ ਆ ਨਾ, ਜਿਵੇਂ ਮੰਨ ਲਓ ਆਹ ਆਪਣੇ ਕਬੂਤਰ ਜੋੜਿਆਂ 'ਚ ਬੈਠੇ ਆ, ਜਿਵੇਂ ਮੰਨ ਲਓ ਹੁਣ ਐਡੇ ਐਡੇ ਬੱਚੇ ਹੋ ਗਏ ਆ, ਠੀਕ ਆ, ਏਦੂ ਐਡੇ ਐਡੇ ਬੱਚੇ ਹੋ ਗਏ ਤਾਂ ਕਬੂਤਰੀਆਂ ਤੁਸੀਂ ਚੱਕ ਸਕਦੇ ਆ ਬਾਈ।
ਕਬੂਤਰੀਆਂ ਚੱਕ ਦਿਓ ਤਾਂ ਕਿ ਇਕੱਲੇ ਕਬੂਤਰ ਪਾਲਣ ਬੱਚੇ ਅਤੇ ਕਬੂਤਰੀਆਂ ਨੂੰ ਰੈਸਟ ਮਿਲੇ, ਕਿਉਂਕਿ ਨਹੀਂ ਤਾਂ ਜਦੋਂ ਐਡੇ ਐਡੇ ਬੱਚੇ ਹੁੰਦੇ ਆ, ਬੱਚਿਆਂ ਵੱਲ ਧਿਆਨ ਹਟਾ ਕੇ ਕਬੂਤਰ ਦੁਬਾਰੇ ਆਂਡਿਆਂ ਲਾ ਜਾਂਦੇ ਆ ਬਾਈ। ਜਦੋਂ ਦੁਬਾਰੇ ਆਂਡੇ ਧਰ ਲੈਂਦੇ ਆ, ਬੱਚੇ ਰਹਿ ਜਾਂਦੇ ਆ ਕਮਜ਼ੋਰ, ਬੱਚਿਆਂ ਨੂੰ ਕਬੂਤਰ ਨਹੀਂ ਦਿੰਦੇ ਚੋਗਾ, ਠੀਕ ਆ। ਇੱਕ ਤਾਂ ਉਹਦੇ ਨਾਲ ਮੰਨ ਕੇ ਚੱਲੋ ਜਦੋਂ ਕਬੂਤਰੀਆਂ ਚੱਕ ਲਓਗੇ, ਇੱਕ ਤਾਂ ਕਬੂਤਰੀਆਂ ਸਹੀ ਰਹਿਣਗੀਆਂ, ਉਹਨਾਂ ਨੂੰ ਆਂਡੇ ਧਰਨ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ, ਆਂਡਿਆਂ ਤੋਂ ਬੰਦ ਨਹੀਂ ਹੋਣਗੀਆਂ, ਕਬੂਤਰ ਵੀ ਵਧੀਆ ਬੁੱਤ ਪਾਉਣਗੇ, ਕਬੂਤਰ ਬੁੱਤੋਂ ਨਹੀਂ ਜਾਣਗੇ, ਠੀਕ ਆ। ਅਤੇ ਇਹਦੇ ਹੁਣ ਬੱਚੇ ਕੱਢੇ ਵਿਆ ਤਾਂ ਡੱਬੇ ਦੇ ਰੱਤੇ ਦੇਖਦੇ ਆ ਕਿਹੋ ਜਿਹੇ ਕੱਢੂਗਾ। ਪਹਿਲਾਂ ਤਾਂ ਇਹਦੇ ਕਾਲੇ ਡੱਬੇ ਜਿਹੇ ਕੱਢੇ ਸੀ, ਕਾਲੇ ਚੀਨੇ ਜਿਹੇ ਸੱਚ, ਹੁਣ ਦੇਖਾਂਗੇ। ਅਤੇ ਉਸ ਤੋਂ ਬਾਅਦ ਕੀ ਕਰਨਾ, ਕਬੂਤਰੀਆਂ ਚੱਕ ਦੇਣੀਆਂ ਤੁਸੀਂ, ਇਕੱਲੇ ਕਬੂਤਰਾਂ ਨੂੰ ਪਾਲਣ ਦਿਓ। ਅਤੇ ਜਿਵੇਂ ਮੰਨ ਲਓ ਉਹ ਛੋਟੇ ਬੱਚੇ ਬੈਠੇ ਆ, ਉਹਦੇ ਤਿੰਨਾਂ ਬੱਚਿਆਂ ਦੇ ਇੱਕ ਛੋਟਾ ਬੱਚਾ ਬੈਠਾ ਨਾ, ਜਦੋਂ ਏਡੇ ਏਡੇ ਕੁ ਬੱਚੇ ਹੁੰਦੇ ਆ, ਜਦੋਂ ਮੰਨ ਲਓ ਕਬੂਤਰ ਬੱਚੇ ਪਾਲਦੇ ਹੁੰਦੇ ਆ ਅਤੇ ਕਬੂਤਰ ਕੀ ਹੁੰਦਾ, ਮਤਲਬ ਊਂ ਦੇਖਣ ਨੂੰ ਕਬੂਤਰ ਤੰਦਰੁਸਤ ਹੁੰਦੇ ਆ, ਸਹੀ ਹੁੰਦੇ ਆ, ਅਤੇ ਮਤਲਬ ਕਬੂਤਰ ਸੁੱਕਦੇ ਜਾਂਦੇ ਆ ਥੱਲਿਓਂ। ਉਹ ਕੀ ਹੁੰਦਾ ਬਾਈ ਕਾਰਨ? ਉਹ ਕਾਰਨ ਹੁੰਦਾ ਮੰਨ ਲਓ ਕਬੂਤਰ ਕੁਛ ਤਾਂ ਜਿਹੜਾ ਚੋਗਾ ਚੁਗਦੇ ਆ ਬੱਚਿਆਂ ਨੂੰ ਦੇ ਦਿੰਦੇ ਆ, ਕੁਛ ਜਿਹੜਾ ਚੋਗਾ ਚੁਗਦੇ ਆ ਉਹ ਵਿੱਚੋਂ ਇਹਨਾਂ ਦੇ ਉਹ ਖਾ ਜਾਂਦੇ ਆ, ਜਿਹੜੇ ਮੜੱਪ ਹੁੰਦੇ ਆ ਪੋਟੇ ਵਾਲੇ, ਠੀਕ ਆ। ਉਹ ਪੋਟੇ ਵਾਲੇ ਮੜੱਪ ਖਾ ਜਾਂਦੇ ਆ। ਅਤੇ ਉਹ ਕੀ ਕਰਨਾ ਤੁਸੀਂ, ਏਡੇ ਕੁ ਨੂੰ ਚੱਕ ਲੈਣਾ, ਜਿਵੇਂ ਸਵੇਰੇ ਕਬੂਤਰੀ ਚੱਕ ਲਈ ਪਹਿਲਾਂ, ਕਬੂਤਰੀ ਚੱਕੀ, ਉਹਨੂੰ ਦਸ ਬੂੰਦਾਂ ਹਾਈਟੈਕ ਦੀਆਂ ਵੀਹ ਐਮ ਐਲ ਪਾਣੀ ਦੇ ਵਿੱਚ ਪਾਈਆਂ, ਪਾ ਕੇ ਅਤੇ ਧੁੱਪੇ ਬਹਾਤੀ, ਜਾਲ 'ਚ ਛੱਡ ਦਿਓ ਜਾਂ ਕਿਤੇ ਸਾਈਡ 'ਤੇ ਛੱਡ ਦਿਓ, ਦੋ ਢਾਈ ਘੰਟਿਆਂ ਦੀ ਖਿੱਚ ਜੂਗੀ ਵੀਹ ਐਮ ਐਲ ਪਾਣੀ। ਉਸ ਤੋਂ ਬਾਅਦ ਉਹਨੂੰ ਦਸ ਐਮ ਐਲ ਪਾਣੀ ਹੋਰ ਪਾਓ। ਜਦੋਂ ਉਹ ਦਸ ਐਮ ਐਲ ਪਾਣੀ ਖਿੱਚ ਗਈ, ਉਹਨੂੰ ਚੱਕ ਕੇ ਬੱਚਿਆਂ 'ਤੇ ਛੱਡ ਦਿਓ। ਕਹਿਣ ਦਾ ਮਤਲਬ ਇਹ ਆ ਬਈ ਉਹ ਜਦੋਂ ਤੁਸੀਂ ਹਾਈਟੈਕ ਦਵਾਈ ਦਿੱਤੀ ਆ, ਉਦੋਂ ਕਬੂਤਰੀ ਬੱਚਿਆਂ ਨੂੰ ਚੋਗਾ ਨਾ ਦੇਵੇ, ਕਿਉਂਕਿ ਬੱਚੇ ਨਿਆਣੇ ਹੁੰਦੇ ਆ, ਨਿਆਣੇ ਹੋਣ ਕਾਰਨ ਉਹਨਾਂ ਨੂੰ ਹਾਈਟੈਕ ਨਾ ਜਾਵੇ। ਇਸੇ ਤਰ੍ਹਾਂ ਕੀ ਕਰਨਾ ਤੁਸੀਂ, ਦੂਸਰੇ ਦਿਨ ਕਬੂਤਰ ਚੱਕ ਲੈਣਾ, ਉਹੀ ਸੇਮ ਕਾਰਵਾਈ ਕਬੂਤਰੀ ਵਾਲੀ ਦੂਜੇ ਦਿਨ ਕਬੂਤਰ ਨਾਲ ਕਰਨੀ ਆ, ਠੀਕ ਆ ਮੇਰੇ ਬਾਈ। ਅਤੇ ਉਸ ਤੋਂ ਬਾਅਦ ਜੇ ਮੈਂ ਤੁਹਾਨੂੰ ਦੱਸਤਾ ਵੀ ਏਡੇ ਏਡੇ ਬੱਚੇ ਹੋ ਗਏ, ਹੁਣ ਮੈਂ ਤੇ ਕਬੂਤਰੀਆਂ ਦੀਆਂ ਮਾਵਾਂ ਚੱਕ ਲਈਆਂ, ਉਹਦੀ ਵੀ ਚੱਕ ਲਈ, ਇਹਦੀ ਵੀ ਚੱਕ ਲਈ, ਉਹਨਾਂ ਦੀ ਵੀ ਚੱਕ ਲਈ, ਅੱਜ ਇਹਨਾਂ ਦੇ ਰਹਿੰਦੇ ਆ, ਉਹ ਰਹਿੰਦੇ ਆ, ਉਹ ਡੱਬੀ ਰਹਿੰਦੀ ਆ ਅਤੇ ਉਹ ਹਜੇ ਨਿਆਣੇ ਆ ਬੱਚੇ, ਉਹ ਰਹਿੰਦੇ ਆ, ਠੀਕ ਆ। ਇਹ ਇਕੱਲੇ ਕਬੂਤਰ ਪਾਲਣਗੇ ਬੱਚੇ, ਨਾਲੇ ਤਾਂ ਤੁਹਾਨੂੰ ਮੈਂ ਦੱਸਤਾ ਵੀ ਕਬੂਤਰੀਆਂ ਸਹੀ ਰਹਿੰਦੀਆਂ, ਕਬੂਤਰ ਸਹੀ, ਨਾਲੇ ਬੱਚੇ ਦਾਣਾ ਛੇਤੀ ਚੁਗਣ ਲੱਗ ਜਾਂਦੇ ਆ। ਜਦੋਂ ਮੰਨ ਲਓ ਹੁਣ ਜਿਵੇਂ ਹਨਾ ਐਡੇ ਐਡੇ ਆ ਬੱਚੇ ਬੈਠੇ ਆ ਸਾਹਮਣੇ, ਜਿਵੇਂ ਹੁਣ ਮੈਂ ਦਾਣੇ ਪਾ ਕੇ ਹਟਿਆ ਸੀ ਨਾ, ਦਾਣੇ ਪਾਏ ਸੀ ਮੈਂ, ਮੈਂ ਇਹਨਾਂ ਨੂੰ ਕੀ ਕਰਦਾ ਉਹਨਾਂ ਥੱਲੇ ਛੱਡ ਲੈਂਦਾ ਹੁੰਦਾ ਇੱਥੇ ਨਾਲ ਹੀ ਇਹਨਾਂ ਦੇ, ਅਤੇ ਉਹ ਹੌਲੀ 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 ਬੱਚੇ ਨਾਲ ਮੂੰਹ ਮਾਰਨ ਲੱਗ ਜਾਂਦੇ ਆ, ਠੀਕ ਆ। ਇਹ ਤੁਸੀਂ ਗੌਰ ਰੱਖਣੀ ਆ, ਜਦੋਂ ਤੁਸੀਂ ਮੇਰੇ ਭਰਾ ਬੱਚੇ ਚੱਕਣੇ ਆ, ਬੱਚੇ ਨਾ ਦੋ ਤਿੰਨ ਦਿਨ ਦਾਣਾ ਘੱਟ ਚੁਗਦੇ ਹੁੰਦੇ ਆ ਅਤੇ ਉਹ ਬਸ ਉਨੇ 'ਚ ਹੀ ਸੁੱਕ ਜਾਂਦੇ ਆ। ਹਜੇ ਦਾਣੇ ਬਿਨਾਂ ਸਰ ਜਾਂਦਾ, ਪਾਣੀ ਤੋਂ ਬਿਨਾਂ ਬਾਈ ਬੱਚਾ ਜਮਾਂ ਸੁੱਕ ਜਾਂਦਾ। ਐਡੇ ਐਡੇ ਬੱਚਿਆਂ ਨੂੰ ਤੁਸੀਂ ਡੇਲੀ ਪੰਜ ਤੋਂ ਸੱਤ, ਦਸ ਐਮ ਐਲ, ਪੰਦਰਾਂ ਐਮ ਐਲ ਪਾਣੀ ਬੱਚਿਆਂ ਦੇ ਹਿਸਾਬ ਨਾਲ, ਜਿਵੇਂ ਹੁਣ ਐਡੇ ਐਡੇ ਇਹਨਾਂ ਨੂੰ ਭਾਵੇਂ ਵੀਹ ਐਮ ਐਲ ਦੇ ਦਿਓ, ਠੀਕ ਆ, ਐਡੇ ਐਡਿਆਂ ਨੂੰ। ਅਤੇ ਦਾਣੇ ਤੋਂ ਬਾਅਦ ਦੇਖ ਕੇ ਚੈੱਕ ਕਰਕੇ ਜੇ ਤੁਸੀਂ ਛੋਲੇ ਹੈਗੇ ਭਿਉਂਤੇ ਹੋਏ ਛੋਲੇ ਦੇਣੇ ਆ, ਜਾਂ ਜਿਹੜੀ ਵੀ ਚੀਜ਼ ਨਾਲ ਤੁਸੀਂ ਪਾਲਦੇ ਜਿਵੇਂ ਤੁਸੀਂ, ਕਿਉਂਕਿ ਪਤਾ ਕੀ ਆ ਬਾਈ, ਇੱਕ ਟਾਈਮ ਬੱਚਿਆਂ ਨੂੰ ਹੱਥ ਨਾਲ ਦਿਆ ਕਰੋ ਦਾਣਾ ਪਾਣੀ।
ਤਾਂ ਕਿ ਕਬੂਤਰਾਂ 'ਤੇ ਜ਼ਿਆਦਾ ਮਤਲਬ ਲੋਡ ਨਾ ਪਵੇ, ਕਬੂਤਰ ਜ਼ਿਆਦਾ ਖਿੱਚੇ ਨਾ ਜਾਣ। ਠੀਕ ਆ ਮੇਰੇ ਭਰਾ, ਅਤੇ ਬਸ ਐਡੀ ਕੁ ਆਪਣੀ ਵੀਡੀਓ ਸੀਗੀ ਅੱਜ, ਇਹਨਾਂ ਬਾਰੇ ਦੱਸਣਾ ਸੀ ਆਪਾਂ ਦੋ ਚੀਜ਼ਾਂ ਬਾਰੇ, ਕਿਉਂਕਿ ਬਾਈ ਮੈਸੇਜ ਆਏ ਪਏ ਸੀ, WhatsApp 'ਤੇ ਵੀ ਆਏ ਹੋਏ ਸੀਗੇ, ਅਤੇ ਉਹਦੇ ਕਰਕੇ ਬਾਈ ਕਹਿੰਦਾ ਵੀ ਬੱਚੇ ਨਹੀਂ ਪਲਦੇ। ਜਿਹੜੇ ਭਰਾ ਮੇਰੇ ਸੁਣ ਲਓ ਹੁਣ, ਜਿਹੜੇ ਕਹਿੰਦੇ ਨਾ ਵੀ ਬੱਚੇ ਨਹੀਂ ਪਲਦੇ ਸਾਡੇ, ਅਤੇ ਬਾਈ ਆਹ ਚੀਜ਼ ਪਾਓ। ਇੱਕ ਤਾਂ ਦਿਮਾਗ ਵਾਸਤੇ ਆ ਇਹ, ਅਤੇ ਇੱਕ ਜਦੋਂ ਐਡੇ ਐਡੇ ਬੱਚੇ ਹੋ ਜਾਂਦੇ ਆ, ਇਹਨਾਂ ਨੂੰ ਬਾਈ ਕੈਲਸ਼ੀਅਮ ਅਤੇ ਮਲਟੀ ਵਿਟਾਮਿਨ, ਜਿਵੇਂ ਮਲਟੀ ਵਿਟਾਮਿਨ ਦੇ ਵਿੱਚ ਕੀ ਮੰਨ ਕੇ ਚੱਲੋ ਏ ਟੂ ਜ਼ੈਡ ਸੀਰਪ ਆ ਜਾਂਦਾ। ਮੈਂ ਸ਼ਾਇਦ ਉਹ ਵੀਡੀਓ ਪਾਈ ਹੋਈ ਹੈ, ਵੀਡੀਓ ਕੱਢ ਕੇ ਦੇਖ ਲਿਓ, ਨਹੀਂ ਇੱਕ ਦਿਨ ਹੋਰ ਪਾ ਦਾਂਗੇ ਆਪਾਂ ਸਾਰੀਆਂ ਦਵਾਈਆਂ ਦੀ ਵੀਡੀਓ ਬਣਾ ਕੇ। ਅਤੇ ਜਿਵੇਂ ਏ ਟੂ ਜ਼ੈਡ ਸੀਰਪ ਆ ਜਾਂਦਾ, ਵਿਮਰਾਲ ਵੀ ਮਲਟੀ ਵਿਟਾਮਿਨ ਆ, ਅਤੇ ਰੱਬ ਤੇਰਾ ਭਲਾ ਕਰੇ ਬਈ ਮਲਟੀ ਸਟਾਰ ਵੀ ਮਲਟੀ ਵਿਟਾਮਿਨ ਆ, ਠੀਕ ਆ। ਅਤੇ ਉਹ ਚਲੋ ਲਾਲ ਡੱਬਾ ਅਤੇ ਨੀਲੇ ਡੱਬੇ ਦਾ ਜੋੜਾ ਦੇਖਦੇ ਹਾਂ ਨਾ, ਅੰਡੇ ਧਰਨਗੇ ਹੁਣ। ਇਹਨਾਂ ਦੇ ਦੋ ਝੋਲੀਆਂ ਲੈਣੀਆਂ ਬੱਚੇ ਯਾਰ, ਉਹਦਾ ਹੈ ਨਹੀਂ ਬੱਚਾ, ਨਾ ਕਬੂਤਰ ਦਾ ਨਾ ਕਬੂਤਰੀ ਦਾ, ਉਹ ਲਾਲ ਡੱਬੀ ਦਾ। ਅਤੇ ਉਹ ਤੁਸੀਂ ਉਹ ਕਰ ਦੇਣਾ। ਕਿੱਥੇ ਸੀ ਦਿਮਾਗ ਮੇਰਾ, ਫਿਰ ਭੁੱਲ ਗਿਆ ਕਬੂਤਰਾਂ ਦੇ ਵਿੱਚ ਲੱਗ ਕੇ। ਚੱਲ ਕੋਈ ਨਾ, ਸਮਝ ਹੀ ਗਏ ਹੋਵੋਗੇ ਤੁਸੀਂ ਬਾਈ। ਹਾਂ, ਉਹ ਜਿਹੜੇ ਮਲਟੀ ਵਿਟਾਮਿਨ ਹੁੰਦੇ, ਉਹ ਮੈਂ ਕਹਿੰਦਾ ਸੀਗਾ ਮਲਟੀ ਵਿਟਾਮਿਨ ਦੇਣੇ ਆ ਭਰਾ, ਠੀਕ ਆ। ਬੱਚੇ ਤੁਹਾਡੇ ਤੰਦਰੁਸਤ ਰਹਿਣਗੇ, ਅਤੇ ਜੇ ਹਾਈਟੈਕ ਤੁਸੀਂ ਮਤਲਬ ਉਹਦੇ ਮਾਂ ਪਿਓ ਨੂੰ ਦੇਈ ਜਾਓਗੇ ਤਾਂ ਤਾਂ ਵੀ ਬੱਚੇ ਤੰਦਰੁਸਤ ਪਲਣਗੇ, ਕਿਉਂਕਿ ਬਾਈ ਉਹ ਉਹ ਨਾਲੇ ਤਾਂ ਕਬੂਤਰ ਸਹੀ ਰਹਿਣਗੇ, ਕਬੂਤਰਾਂ ਦੇ ਉਹ ਮੜੱਪ ਮੁੜੱਪ ਨਹੀਂ ਰਹਿਣਗੇ, ਦਾਣਾ ਪਾਣੀ ਮਤਲਬ ਉਹਨਾਂ ਨੂੰ ਖਾਧਾ ਪੀਤਾ ਲੱਗੂਗਾ ਅਤੇ ਬੱਚੇ ਤੁਹਾਡੇ ਸਹੀ ਰਹਿਣਗੇ ਬਾਈ। ਅਤੇ ਇੰਨੀ ਕੁ ਬਾਈ ਵੀਡੀਓ ਸੀ ਅੱਜ ਆਪਾਂ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਮੇਰੇ ਭਰਾ। ਪਿਛਲੀ ਵੀਡੀਓ ਤੋਂ ਵੀ ਕਮੈਂਟ ਤੁਸੀਂ ਥੋੜ੍ਹੇ ਹੀ ਕੀਤੇ ਆ ਯਾਰ, ਕਮੈਂਟ ਕਰ ਦਿਆ ਕਰੋ ਬਾਈ, ਵਿਸ਼ਾ ਦੱਸ ਦਿਆ ਕਰੋ ਨਾਲੇ, ਅਤੇ ਨਾਲੇ ਥੋੜ੍ਹਾ ਜਿਹਾ ਹੌਸਲਾ ਵੱਧ ਜਾਂਦਾ, ਹੋਰ ਨਹੀਂ ਗੱਲ ਕੁਛ ਵੀਰੇ। ਸਬਸਕ੍ਰਾਈਬ ਕਰਾਓ ਚੈਨਲ 'ਤੇ, ਲਾਈਕ ਅਤੇ ਸ਼ੇਅਰ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਹੋਰ ਭਰਾਵਾਂ ਨੂੰ ਵੀ ਪਤਾ ਲੱਗ ਜੇ। ਅਤੇ ਬਾਕੀ ਜਿਉਂਦੇ ਵਸਦੇ ਰਹੋ ਬਾਈ, ਰੱਬ ਰਾਖਾ ਤੁਹਾਨੂੰ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਲੰਮੀਆਂ ਉਮਰਾਂ ਕਰੇ ਅਤੇ ਵਧੀਆ ਆਪਦੇ ਦੋ ਹਜ਼ਾਰ ਛੱਬੀ ਦੇ ਵਿੱਚ ਗਾਹਾਂ ਵਧੀਆ ਬਾਜ਼ੀਆਂ ਛੱਡੋ, ਵਧੀਆ ਬੱਚੇ ਬੁੱਚੇ ਕਢਾ ਕੇ ਗਜਾਓ। ਆਪਣੇ ਕੋਲ ਤਾਂ ਆਹੀ ਰਹਿ ਗਏ ਹੁਣ ਬੱਚੇ ਬਸ ਜਿਹੜੇ ਕੱਢੇ ਆ, ਬਾਕੀ ਜੋੜੇ ਸਭ ਪੱਟ ਦੇਣੇ। ਡੱਬੇ ਜੋੜੇ ਲੱਗਿਆ, ਜਿੰਨੇ ਡੱਬੇ ਜੋੜੇ ਸਾਰੇ ਲੱਗੇ ਆ, ਡੱਬਿਆਂ ਦੇ ਬੱਚੇ ਲੈਣੇ ਆ ਹੁਣ ਸਾਰਿਆਂ ਦੇ। ਡੱਬਾ ਜੋੜਾ ਇੱਕ ਵੀ ਨਹੀਂ ਮੈਂ ਖਾਲੀ ਛੱਡਿਆ ਹੋਇਆ ਹੈਗਾ। ਉੱਧਰ ਦੋ ਕਬੂਤਰੀਆਂ ਬੈਠੀਆਂ, ਉਹ ਵੀ ਲਾਉਣੀਆਂ, ਉਹਨਾਂ ਵਾਸਤੇ ਮੈਨੂੰ ਕਬੂਤਰ ਨਹੀਂ ਸਿਲੈਕਟ ਹੋ ਰਿਹਾ ਹਜੇ, ਅਤੇ ਉਹ ਵੀ ਲਾਉਣੀਆਂ ਆਪਾਂ। ਅਤੇ ਬਾਕੀ ਬਾਈ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ। ਰੱਬ ਰਾਖਾ ਮੇਰੇ ਭਰਾ, ਜਿਉਂਦੇ ਵਸਦੇ ਰਹੋ ਬਾਈ ਜੀ।